ਕਰਦੇ
ਆਪਦੇ ਮਹਾਰਾਜ ਬੱਚੇ ਪਾਲਨੇ ਆ, ਉੱਥੇ ਹੀ ਦਿੰਦੇ ਆ।
ਫੇਰ ਉਹੀ ਗੱਲ ਨਾ ਡਾਂਗ ਲਿਆ ਯਾਰ, ਨਹੀਂ ਛੱਡਣਾ ਯਾਰ।
ਨਹੀਂ, ਆਪਦੇ ਬੱਚੇ।
ਚਲੋ ਜੀ, ਚਲੋ ਗਲਤੀ ਹੋ ਗਈ।
ਫੇਰ ਉਹ ਗੱਲ ਹੋ ਗਈ ਯਾਰ, ਫੇਰ ਉਹੀ ਗੱਲ ਮੰਨਦਾ ਫੇਰ।
ਚਲੋ ਗਲਤੀ ਹੋ ਗਈ ਜੀ,
ਚਾਹੀ ਤਰ੍ਹਾਂ ਬੋਲੋ, ਅੱਗੇ ਵਿੱਚ ਬੋਲੋ ਚਾਹੀ ਤਰ੍ਹਾਂ।
ਗਲਤੀ ਹੋ ਗਈ ਮਹਾਰਾਜ।
ਕੋਈ ਸਾਧ ਸੰਗਤ ਜੀ, ਗਲਤੀ ਹੋ ਗਈ ਸਾਡੇ ਕੋਲ।
ਕਾਹਦੀ ਗਲਤੀ ਹੋਈ ਆ?
ਕਈ ਕਿਹੜੀ ਅਸੀਂ ਮੰਗ ਕੇ ਆਨੇ ਆ, ਮੰਗਣ ਆਪਣੇ ਹੱਥ ਹੀ ਮੰਗਣੇ ਪਏ।
ਕਾਹਦਾ ਮੰਗਦੇ ਜੇ? ਹਾਂ, ਤੇ ਨਾਂ ਕਿੰਦਾ ਲੈਂਦੇ? ਝੂਠ ਮਾਰਦੇ ਜੇ। ਕਿੰਦੇ ਨਾਂ ਤੇ ਮੰਗਦੇ ਝੂਠ ਇਕੱਠਾ ਕਰ?
ਬਿਰਧ ਆਸ਼ਰਮ ਦੇ।
ਬਿਰਧ ਆਸ਼ਰਮ ਨਾਂ ਤੇ ਮੰਗ ਕੇ ਝੂਠ ਮਾਰ ਕੇ ਘਰੇ ਖਾਂਦੇ ਜੇ।
ਹਾਂਜੀ ਹਾਂਜੀ, ਆਪ ਵੀ ਖਾਈ ਦੇ।
ਹਾਂ,
ਬਾਕੀ ਗਲਤੀ ਮੰਗਨੇ ਆ, ਅੱਗੇ ਤੋਂ ਨਹੀਂ ਆਵਾਂਗੇ।
ਇਹ ਤੋਂ ਪਿੱਛੇ ਜੇ ਫਿਰੋਜ਼ਪੁਰ 'ਚ ਤੁਹਾਨੂੰ ਵੇਖ ਲਿਆ, ਹਿਸਾਬ ਲਾ ਲਿਆ ਜਾਂਦਾ।
ਅੱਗੇ ਤੋਂ
ਬਸ ਠੀਕ ਹੈ ਜੀ।
ਹਾਂ, ਜੋ ਮਰਜ਼ੀ ਸਜ਼ਾ ਦੇ ਦਿਓ। ਅੱਗੇ ਸਾਨੂੰ ਵੇਖੋਗੇ ਨਾ ਆਪਣੇ ਪਿੰਡ 'ਚ ਅੱਡੇ ਪਾਸੇ
ਪਿੰਡ 'ਚ ਨਹੀਂ ਆ, ਫਿਰੋਜ਼ਪੁਰ ਜ਼ਿਲ੍ਹੇ 'ਚ।
ਨਾ ਜੀ, ਵੇਖੋਗੇ ਤੇ ਜੋ ਮਰਜ਼ੀ ਸਜ਼ਾ ਦੇ ਦਿਓ।
ਹਾਂ, ਤੂੰ ਦੱਸ ਵੀ ਕਾਕੇ ਇਹਦੀ ਬਣਾ ਮੂਵੀ।
ਆਜ਼ਾਦ ਸਿੰਘ।
ਤੇਰਾ ਨਾਂ ਕੀ ਹੈ?
ਆਜ਼ਾਦ ਸਿੰਘ।
ਕਿ ਕੀ ਕੀ ਕਰ- ਲਿਆ ਤੂੰ ਸੀਨੀਅਰ ਇਹਨਾਂ ਦਾ?
ਅਸੀਂ ਕਰੇ ਸੀਨੀਅਰ ਦੇ ਬਾਲ ਬੱਚਿਆਂ ਨੇ, ਪੋਤੇ ਦੋਤਿਆਂ ਨੇ, ਬੱਚਿਆਂ ਨੇ, ਗਰੀਬ ਬੰਦੇ ਆ ਜੀ। ਸੀਨੀਅਰ ਕਰਦੇ ਸਾਰੇ ਸੀਨੀਅਰ ਸੀ।
ਕਿੱਥੋਂ ਦੀ ਸੇਵਾ ਕਰਨਾ ਦੱਸ ਨਾ, ਪਹਿਲਾਂ ਦੱਸ, ਪਹਿਲਾਂ ਨਾਂ ਦੱਸ ਆਦਾ।
ਆਪਣੇ ਬਿਰਧ ਆਸ਼ਰਮ ਜਲੰਧਰ, ਗੁਰਮੀਤ ਸਿੰਘ ਮੇਰਾ ਨਾਂ ਹੈ।
ਹਾਂ ਦੱਸ, ਹਾਂ ਕਿ ਹਾਂ ਹਾਂ ਦੱਸ।
ਬਿਰਧ ਆਸ਼ਰਮ ਜੀ ਜਲੰਧਰ, ਬਿਰਧ ਆਸ਼ਰਮ ਜੀ ਜਲੰਧਰ, ਆਪਣਾ ਜੰਡੂ ਸਿੰਘ ਚੌਂਕ ਤੇ ਬਡਿਆਣਾ ਪਿੰਡ।
ਅੱਛਾ, ਤੁਹਾਡਾ ਸੀਨੀਅਰ ਉੱਥੇ ਬਾਬਾ ਕਿਹੜਾ ਹੈ?
ਬੀਬੀ ਕਰਮਜੀਤ ਕੌਰ।
ਬੀਬੀ ਕਰਮਜੀਤ ਕੌਰ।
ਹਾਂ ਦੱਸ ਇੱਥੇ, ਠੀਕ ਹੈ। ਚੱਲ ਵੀ ਤੂੰ ਦੱਸ ਇੱਧਰ, ਤੇਰਾ ਨਾਂ ਕੀ ਹੈ?
ਮੇਹਰ ਸਿੰਘ।
ਸਨ ਆਫ ਕੀ ਹੈ? ਕਿਹੜਾ ਪ- ਤੇਰਾ ਪਿੰਡ ਕਿਹੜਾ ਹੈ? ਪਹਿਲਾਂ ਪਿੰਡ ਦੱਸ ਤੇਰਾ।
ਕੋਟਕਪੁਰਾ ਆਪਣਾ ਸ਼ਹਿਰ,
ਕੋਟਕਪੂਰਾ ਹੈ? ਹਾਂ ਠੀਕ ਹੈ, ਬਸ ਠੀਕ ਹੈ।
ਕੋਟਕਪੂਰਾ ਹੀ ਹੈ।
ਆਪਣਾ ਦੱਸ ਤੂੰ।
ਮੇਹਰ ਸਿੰਘ।
ਹਾਂ, ਸਨ ਆਫ ਕੀ ਹੈ?
ਗੁਰਮੀਤ ਸਿੰਘ।
ਹਾਂ, ਕਿੰਨਾ ਚਿਰ ਹੋ ਗਿਆ ਤੈਨੂੰ ਇਹਨਾਂ ਨਾਲ ਲੱਗਿਆ ਨੂੰ?
ਦੋ ਸਾਲ।
ਦੋ ਸਾਲ ਹੋ ਗਏ। ਕਿੰਨੀ ਤਨਖਾਹ ਲੈਣਾ ਕਿ ਦਿਹਾੜੀ ਲੈਣਾ?
ਤਨਖਾਹ ਲਈ ਜੀ।
ਕਿੰਨੀ ਤਨਖਾਹ ਲੈਣਾ ਹੈ?
ਸੱਤ ਹਜ਼ਾਰ।
ਹੈਂ?
ਸੱਤ ਹਜ਼ਾਰ।
ਸੱਤ ਹਜ਼ਾਰ ਰੁਪਈਆ। ਇਹ ਪਰਚੀਆਂ ਕਿੱਥੋਂ ਛਪਾਈਆਂ? ਕਿੰਨੇ ਤੈਨੂੰ ਛਪਾ ਕੇ ਦਿੱਤੀਆਂ ਨੇ?
ਉੱਥੇ ਹੀ
ਆ
ਇਹ ਮਹਾਰਾਜ
ਹੈਗਾ ਆਸ਼ਰਮ 'ਚ ਹੀ।
ਬਾਹਰ ਕੱਢ, ਬਾਹਰ ਕੱਢ ਇਹਨੂੰ, ਬਾਹਰ ਕੱਢ ਪਰਚੀ,
ਹਾਂ, ਕੱਢ।
ਉਹ
ਬਾਹਰ ਕੱਢ ਸਾਰੀਆਂ ਸਮਾਨ ਜਿਹਾ ਬਾਹਰ ਕੱਢ, ਬਾਹਰ ਕੱਢ ਕੇ ਆਪੇ ਫੜ ਕੇ ਰੱਖ ਇਹਨੂੰ, ਫੜ ਕੇ ਰੱਖ।
ਵੀ ਅਸੀਂ ਕਿਤੇ ਕੱਪੜੇ ਇਕੱਠੇ ਕੀਤੇ ਨੇ ਪੁਰਾਣੇ,
ਇਹ ਕਿੰਨੇ ਛਪਾਈਆਂ ਕੀਤੀਆਂ? ਕਿ- ਕਿੱਥੋਂ ਛਪਾਈਆਂ ਜੇ?
ਤੇ ਸ਼- ਉਹਨਾਂ ਨੇ
ਇਹ ਬੀਬੀ ਕਰਮਜੀਤ ਕੌਰ ਉਹਨਾਂ ਨੇ।
ਤੈਨੂੰ ਪੁੱਛਣਾ, ਹੌਸਲਾ ਕਰੇਗਾ ਕਿ ਨਹੀਂ?
ਅੱਛਾ, ਕੋਈ ਨੀ, ਕੋਈ ਨੀ, ਕੋਈ ਨੀ ਸਰਦਾਰ ਸਾਹਿਬ।
ਆ ਦੇ, ਕਿੰਨੀ ਤਨਖਾਹ ਹੋ ਗਈ ਤੇਰੀ?
ਸੱਤ ਹਜ਼ਾਰ।
ਅੱਛਾ, ਇਹ ਕੈਸ਼ ਕਿਹਨੂੰ ਫੜਾਉਣਾ ਜਾ ਕੇ? ਕਿੰਨਾ ਹੋ ਗਿਆ ਤੇਰੇ ਕੋਲ ਕੈਸ਼ ਹੁਣ ਤੱਕ? ਅੱਜ ਕਿੰਨੇ ਦਿਨ ਹੋ ਗਏ? ਕਿੰਨਾ ਕੈਸ਼ ਤੇਰੇ ਕੋਲ ਇਸ ਟਾਈਮ ਤੇ?
ਯਾਰ ਮਹੀਨੇ ਬਾਅਦ ਹਿਸਾਬ ਹੁੰਦਾ ਜੀ।
ਮੈਂ ਆ ਤੇਰੇ ਕੋਲ ਹੁਣ ਕਿੰਨਾ ਕੈਸ਼ ਹੈ?
ਹੋਏਗਾ ਤਿੰਨ ਚਾਰ ਸੌ ਰੁਪਏ ਹੋਰ।
ਤਿੰਨ ਚਾਰ ਸੌ ਹੀ ਸਾਰਾ ਜੇ। ਕਿੰਨੇ ਦਿਨ ਹੋ ਗਏ ਤੇ ਤੁਰਿਆ ਨੂੰ ਤੁਹਾਨੂੰ? ਜਲੰਧਰੋਂ ਤੁਰਿਆ ਨੂੰ ਕਿੰਨੇ ਦਿਨ ਹੋ ਗਏ ਤੁਹਾਨੂੰ?
ਅਸੀਂ ਤਾਂ ਕੋਟਕਪੂਰੇ ਤੋਂ ਆਉਂਦੇ ਹਾਂ।
ਕੋਟਕਪੂਰੇ ਤੋਂ ਆਉਂਦੇ ਨੇ?
ਹਾਂ,
ਹਾਂ, ਕੋਟਕਪੁਰਾ ਆਪਣਾ ਸ਼ਹਿਰ,
ਠੀਕ ਹੈ। ਪਹਿਲਾਂ ਤੁਸੀਂ ਜਲੰਧਰ ਤੋਂ ਆਖਿਆ, ਹੁਣ ਤੁਸੀਂ ਕੋਟਕਪੂਰੇ। ਅੱਛਾ, ਕੋਟਕਪੂਰੇ ਆਉਂਦੇ ਹੋ।
ਆਸ਼ਰਮ ਜਲੰਧਰ ਹੈ।
ਇਹ ਜਲੰਧਰ ਆਸ਼ਰਮ ਆਪਣਾ ਜੀ।
ਅੱਛਾ, ਇਹ ਕਿ ਤੁਸੀਂ ਕੋਟਕਪੂਰੇ ਦੇ ਜੀ।
ਹਾਂ, ਕੋਟਕਪੁਰਾ
ਨਾ ਜੀ, ਕੋਟਕਪੂਰੇ ਦੇ ਆ।
ਠੀਕ ਠੀਕ ਹੈ। ਤਾਂ ਉਧਰ ਮੂੰਹ ਕਰ, ਕੈਮਰੇ ਵੱਲ ਮੂੰਹ ਕਰ।
ਲੋ,
ਕਿੰਨਾ ਕੈਸ਼ ਹੁਣ ਤੇਰੇ? ਕਿੰਨੇ ਦਿਨ ਹੋ ਗਏ ਤੇਰੇ ਕੋਲ ਕੋਟਕਪੂਰੇ ਆਇਆ ਨੂੰ? ਕਿੰਨੇ ਦਿਨਾਂ ਦਾ ਕੈਸ਼ ਤੇਰੇ ਕੋਲ?
ਤਿੰਨ ਚਾਰ ਸੌ ਰੁਪਏ ਹੋਰ।
ਤਿੰਨ ਚਾਰ ਸੌ ਰੁਪਈਆ। ਕਿੰਨੇ ਦਿਨਾਂ ਦਾ ਹੈ? ਕਿੰਨੇ ਦਿਨਾਂ ਦਾ?
ਅੱਜ ਦਾ ਹੀ ਹੈ।
ਅੱਜ ਦਾ ਹੀ। ਤੇ ਅੱਗੇ ਜਿਹੜਾ ਪੈਸੇ ਉਹ ਕਿੱਥੇ ਰੱਖੇ ਰੋਜ਼ ਰੋਜ਼ ਕਿੱਥੇ ਜਾਂਦੇ ਜੀ?
ਬੱਚਿਆਂ ਸੀ, ਆਪਣੇ ਬੱਚਿਆਂ ਦੀ ਵਰਤੋਂ
ਬੱਚੇ ਆਦੇ ਜੀ ਵਰਤਦੇ ਜੀ?
ਆਪਣੇ ਦੇ ਦੇ ਉੱਥੇ ਵੀ ਜਾਂਦੇ ਨੇ ਮਹਾਰਾਜ।
ਵਰਤਦੇ
ਬਿਰਧ ਆਸ਼ਰਮ ਵਿੱਚ ਤੈਨੂੰ ਕਿੰਨੇ ਦਿਨ ਹੋ ਗਏ ਗਏ ਨੂੰ?
ਆਪਣੇ ਬੱਚੇ।
ਕਿੱਦਾਂ ਦਾ ਆਇਆ ਬਿਰਧ ਆਸ਼ਰਮ ਤੋਂ? ਜਲੰਧਰੋਂ ਬਿਰਧ ਆਸ਼ਰਮ ਚ ਕਿੰਨੇ ਦਿਨ ਹੋ ਗਏ ਇਹਨੂੰ?
ਥੋੜਾ ਚਿਰ ਹੀ ਹੈ ਹਲੇ, ਪੰਜ ਸੱਤ ਦਿਨ।
ਥੋੜਾ ਚਿਰ ਜਾਂ ਪੰਜ ਸੱਤ ਦਿਨ ਹੋਏ ਨੇ ਅੱਧ।
ਕਿੰਨੇ? ਖੁੱਲ ਕੇ ਦੱਸ ਨਾ, ਉਧਰ ਕੈਮਰੇ ਸਾਹਮਣੇ ਦੱਸ।
ਸੱਤ ਅੱਠ ਦਿਨ ਹੋ ਗਏ ਨੇ।
ਸੱਤ ਅੱਠ ਦਿਨ ਹੋ ਗਏ ਨੇ। ਸੱਤ ਅੱਠ ਦਿਨਾਂ ਦੇ ਪੈਸੇ ਕਿੱਥੇ ਤੂੰ ਆਪਦੇ ਘਰੇ ਫੜਾ ਕੇ ਆਇਆ ਕਿ ਤੇਰੇ ਕੋਲ ਨੇ?
ਨਹੀਂ, ਮੇਰੇ ਕੋਲ ਕਿੱਥੇ।
ਹਾਂ, ਕਿੰਦੇ ਕੋਲ ਨੇ ਉਹ? ਕਾਪੀ ਤੇਰੇ ਕੋਲ, ਕੈਸ਼ੀਅਰ ਤੂੰ ਹੈ। ਕਿੰਦੇ ਕੋਲ ਪੈਸੇ ਦੱਸ, ਛੇਤੀ ਦੱਸ।
ਅੱਠਾਂ ਦਿਨਾਂ ਦੇ ਪੈਸੇ ਕਿੱਥੇ ਤੇਰੇ ਕੋਲ?
ਆ ਬੱਚਿਆਂ ਵਾਸਤੇ ਲੈ ਕੇ ਜਾਂਦੇ ਆ ਗੁਰੂ।
ਕਿਹੜੇ ਬੱਚਿਆਂ ਵਾਸਤੇ?
ਆਪਣੇ ਜਿਹੜੇ ਬੱਚੇ ਜੰਮੇ ਨੇ।
ਆਪਣੇ ਵੀ ਦੂਜੇ।
ਆਹ ਤੇ ਜੰਮਿਆਂ ਵਾਸਤੇ ਲੈ ਜਾਂਦੇ ਜੇ?
ਆਹੋ।
ਆਪਣੇ ਵੀ ਪਾਲਨੇ ਜੀ।
ਤੇ ਤੁਸੀਂ ਕਿਉਂ ਫਿਰ ਬਿਰਧ ਆਸ਼ਰਮ ਨਾਲ ਨਾ ਰਹਿੰਦੇ ਜੇ?
ਨਹੀਂ ਸ- ਉੱਥੇ ਵੀ ਦਿੰਦੇ ਆ ਸਰਦਾਰ ਸਾਹਿਬ ਤੇ ਆਪਣੇ ਬੱਚੇ ਵੀ ਪਾਲਨੇ ਆ।
ਨਹੀਂ, ਉਹ ਸਸਤਾ ਹੈ। ਹਾਂ,
ਪੰਜਾਂ ਛੇ ਦਿਨਾਂ ਦੀ ਕਮਾਈ ਜਿਹੜੀ ਆਪਦੇ
ਇੱਧਰ ਪੁੱਛ,
ਫੋਨ ਕਰਨਾ, ਫੋਨ ਕਰਨਾ।
ਬੱਚਿਆਂ ਦੇ ਲਾਈ
ਨਾਂ ਕੀ ਤੇਰਾ?
ਅਤਰ ਸਿੰਘ ਜੀ,
ਹਾਂ,
ਆਸ਼ਰਮ ਦਾ ਨਾਂ ਲਈ ਜਾਂਦਾ ਨੇ, ਨਾਲ ਤਨਖਾਹ ਲਈ ਜਾਂਦੇ।
ਅਤਰ ਸਿੰਘ, ਬੀਬੀ ਕਰਮਜੀਤ ਕੌਰ। ਅਤਰ ਸਿੰਘ, ਅਤਰ ਸਿੰਘ, ਮਲਕ ਸਿੰਘ।
ਸਾਨੂੰ ਕੀ ਏ? ਹਾਂ, ਕਿੰਨੇ ਦਿਨ ਹੋ ਗਏ ਤੈਨੂੰ ਬਿਰਧ ਆਸ਼ਰਮ ਦਾ ਇਹਨੂੰ?
ਇਹ ਰੋਜ਼ ਆਪਣਾ ਕੋਟਕਪੁਰੇ ਤੇ ਹੀ ਆਉਂਦੇ ਆ ਜੀ, ਮਹੀਨੇ ਬਾਅਦ ਉੱਥੇ ਜਾਂਦੇ ਆ।
ਇਹ ਗੱਡੀ ਕਿੰਦੀ ਏ?
ਗੁਰਮੀਤ ਸਿੰਘ ਦੀ।
ਗੱਡੀ ਤੇਰੇ ਨਾਂ ਤੇ ਆ?
ਨਹੀਂ, ਹੋਰ ਦੀ, ਸੁਰਜਨ ਸਿੰਘ ਦੇ ਨਾਂ ਦੀ।
ਕਿੰਦਾ ਨਾਂ ਗੱ- ਗੱਡੀ ਏ?
ਸੁਰਜਨ ਸਿੰਘ।
ਉਹਨੇ ਕੀ ਸੇਵਾ ਹੀ ਦਿੱਤੀ ਏ?
ਸੇਵਾ ਕਰਨੇ।
ਆ ਬਿਰਧ ਬਿਰਧ ਆਸ਼ਰਮ ਦੀ ਜਲੰਧਰ ਦੀ?
ਨਹੀਂ ਨਹੀਂ, ਕੋਟਕਪੁਰ ਦੀ ਹੈ।
ਕੋਟਕਪੂਰੇ ਦੀ ਬਿਰਧ ਆਸ਼ਰਮ ਦੀ ਏ?
ਹਾਂ, ਬਿਰਦਾ।
ਬਿਰਧ ਆਸ਼ਰਮ ਨਾਮ ਗੱਡੀ ਏ?
ਨਹੀਂ ਨਹੀਂ।
ਗੱਡੀ ਕਿੰਦੇ ਨਾਂ ਏ?
ਨਹੀਂ ਨਹੀਂ, ਗੱਡੀ ਆਸ਼ਰਮ ਦੇ ਨਾਂ ਨਹੀਂ ਗਈ।
ਸੁਰਜਨ ਸਿੰਘ, ਸੁਰਜਨ ਸਿੰਘ ਦੇ ਨਾਂ ਦੀ ਗੱਡੀ।
ਹਾਂ, ਅੱਛਾ, ਤੇ ਉਹਨੇ ਕਿਉਂ ਦਿੱਤੀ ਏ ਗੱਡੀ ਏ ਤੁਹਾਨੂੰ?
ਸੇਵਾ ਚ ਲੱਗ ਜਾਈਦੀ ਹੈ।
ਤੁਸੀਂ ਉਹਦਾ ਕੀ ਭਲਾ ਕੀਤਾ ਵੀ ਉਹ ਸੇਵਾ ਹੀ ਲੈ ਕੇ ਦਿੰਦਾ ਤੁਹਾਨੂੰ?
ਕਈ ਦਿੰਦੇ ਨੇ ਸੇਵਾ ਚ, ਕਈ ਸੇਵਾ, ਕਈ ਕੱਪੜੇ ਦਿੰਦੇ ਨੇ ਪੁਰਾਣੇ ਨਵੇਂ, ਕਈ ਆਟਾ ਦਿੰਦਾ, ਕੋਈ ਚੌਲ ਦਿੰਦਾ, ਕੋਈ ਬੱਚਿਆਂ ਤੇ ਹੋਰ ਕਾਹਦੇ ਵਾਸਤੇ ਦਿੰਦੇ?
ਹੈਂ? ਹਾਂ ਹਾਂ ਜੀ, ਹਾਂ ਹਾਂ, ਉਹ ਕਾਹਦੇ ਲਈ ਦਿੰਦੇ ਆ ਤੁਹਾਨੂੰ? ਤੁਹਾਡੇ ਬੱਚਿਆਂ ਲਈ ਲੈਂਦੇ ਆ?
ਤਾਂ ਅਸੀਂ ਆਪਣੇ ਬੱਚੇ ਵੀ ਪਾਲੀ ਦੇ ਨੇ।
ਤੁਸੀਂ ਆਪਣੇ ਬੱਚੇ, ਤੁਸੀਂ ਆਵਾਜ਼ ਕੀ ਦਿੰਦੇ ਜੀ ਉੱਥੇ ਗੁਰਦੁਆਰੇ? ਤੁਸੀਂ ਆਵਾਜ਼ ਕੀ ਕੀ ਦਿੱਤੀ? ਬਿਰਧ ਆਸ਼ਰਮ ਚ ਅਸੀਂ ਲਿਜਾਂਦੇ ਆ।
ਹਾਂ, ਉਹ- ਹਾਂ, ਉੱਥੇ ਵੀ ਜਾਂਦੇ ਆ।
ਤੁਸੀਂ ਬੱਚਿਆਂ ਨੂੰ ਕਿਉਂ ਲਿਜਾਂਦੇ? ਬੱਚਿਆਂ ਨੂੰ ਆਵਾਜ਼ ਦਿਓ ਫਿਰ।
ਨਹੀਂ ਮਹਾਰਾਜ, ਕਿਹੜੀ ਸਰਦਾਰ ਸਾਹਿਬ, ਕਿਹੜੀ ਸੰਸਥਾ ਦੇ ਵਿੱਚ ਉੱਥੇ ਵੀ ਦਿੰਦੇ ਆ ਤੇ
ਆਪਣੇ ਬੱਚੇ ਵੀ ਪਾਲੀ ਦੇ ਨੇ ਸਰਦਾਰ ਜੀ।
ਠੀਕ ਹੈ, ਠੀਕ ਹੈ, ਚਲੋ ਬਿਰਧ ਆਸ਼ਰਮ ਚਲੋ।
ਆਪਣੇ ਵੀ ਪਾਲਨੇ ਬੱਚੇ।